ਹੁਣ ਕਬਾਈ ਨਾਮ ਦੀ ਕਰੋ ਸਾਰੇ ਦੇਖੋ ਇਹ ਗਾਣ ਨੂੰ ਐਵੇਂ ਹਲਕੇ ਚ ਨਾ ਲਿਓ ਹੁਣ ਤੁਸੀਂ ਤਜਰਬਾ ਦੇਖ ਲਿਆ ਇਹ ਪਹਿਲਾਂ 80 ਚ ਫਿਰ ਟਲ ਗਈ ਫਿਰ 87 ਚ ਟਲ ਗਈ ਫਿਰ 97 ਚ ਟਲ ਗਈ ਫਿਰ ਇਹ 4 ਵਿੱਚ ਟਲੀ ਜਦ ਸੁਨਾਮੀ ਲਹਿਰ ਵੱਡੀ ਆਉਣੀ ਸੀ 1000 ਫੁੱਟ ਦੀ ਲਹਿਰ ਸੀ ਉਦੋਂ ਸਾਰਿਆਂ ਸਾਧੂਆਂ ਨੇ ਰਲ ਕੇ ਚਲੋ 100 ਫੁੱਟ ਰਹਿਣ ਤੇ ਉਦੋਂ ਬਾਅਦ ਫਿਰ 12 ਚ ਆਉਣਾ ਸੀ ਇਹ ਫਿਰ ਸਾਧੂ ਸੰਤਾਂ ਕੋਲ ਸਾਰੇ ਚਲੇ ਗਏ ਚਲੋ ਉਹ ਕਹਿੰਦੇ ਕੋਈ ਨਹੀਂ ਚਲੋ ਅਰਦਾਸ ਕਰਦੇ ਆ ਫਿਰ 12 ਵਾਲਾ ਵੀ ਟਲ ਗਿਆ 2024 ਚ ਗੰਡੂ ਵਾਲੇ ਸੰਤ ਮਹਾਪੁਰਖ ਕਹਿੰਦੇ ਹੁਣ 24 ਤੱਕ ਤਾਂ ਲੰਘਾ ਤੀ ਭਾਈ ਸਭੀ 25 ਤੁਸੀਂ ਸਾਬ ਲਿਓ ਇੱਕ ਬੰਦਾ ਕਹਿੰਦਾ ਸੀ ਉਹ ਸੰਤ ਹੋਣ ਲਿਆ ਉਹ ਜਿਹਾ ਸ਼ਰਮੀਆਂ ਰੋਕ ਤੇ ਸੀ ਮੈਂ ਕੋ ਤੱਕਹਿ ਗਏ ਕਿ ਹੁਣ ਤੱਕ ਤਾਂ ਸੀ ਰੋਕ ਰੱਖਿਆ ਸੀ ਸਭ ਕੁਝ ਭਗਤੀ ਦੀ ਸ਼ਕਤੀ ਕਰਕੇ ਹੁਣ ਨਹੀਂ ਰੁਕਣਾ ਇੱਕ ਮਹਾਤਮਾ ਜੀ ਕਈ ਕਹਿੰਦੇ ਇੱਕ ਬੰਦਾ ਕਿਵੇਂ ਕਰ ਸਕਦਾ ਮੈਂ ਕਿਹਾ ਇੱਕ ਬੰਦਾ ਨਰਕ ਕਿਵੇਂ ਖਾਲੀ ਕਰ ਸੋਏ ਇੱਕ ਮਹਾਤਮਾ ਰਾਜਾ ਜਨਕ ਨੇ ਜਾ ਕੇ ਨਰਕ ਖਾਲੀ ਕਰਤੇ ਸਾਰੇ ਨਰਕਾ ਚ ਤਾਂ ਇੰਨੇ ਬੰਦੇ ਸੀ ਇੰਨੇ ਬੰਦੇ ਸੀ ਅਰ ਪਾਤੋਂ ਵੀ ਤਾਂ ਹਾਂ ਗਿਣਤੀ ਸੀ ਫੇਰ ਕਹਿੰਦੇ ਨਰਕਾ ਚ ਜੋ ਕਢਾ ਪਏ ਸੱਜਗ ਨੂੰ ਕਿਹਾ ਤੂੰ ਲੈ ਲੈ ਇਹਨਾਂ ਨੂੰ ਉਹ ਕਹਿੰਦਾ ਨਾ ਨਾ ਖੱਦਰ ਪਾਉਣਾ ਮੇਰੇ ਰਾਜ ਚ ਤ੍ਰੇਤਾ ਨਹੀਂ ਮੰਨਿਆ ਦੁਆਪਰ ਨਹੀਂ ਮੰਨਿਆ ਕਲ ਜੋ ਕਹਿੰਦਾ ਮੈਨੂੰ ਤਾਂ ਲੋੜ ਹੀ ਹੈ ਜਿੰਦੀ ਇਹ ਮੇਰੇ ਚ ਭੇਜ ਦਿਓ ਅੱਜ ਜੇ ਕਹਿੰਦਾ ਫਲਾਨੇ ਆਏ ਕਰਦੇ ਫਲਾਨੇ ਆਏ ਕਰਦੇ ਸਭ ਕਲ ਜੁਗੀ ਜੀਵ ਨਰਕਾਂ ਤੋਂ ਹੀ ਆਏ ਹੋਏ ਇਹਨਾਂ ਨੂੰ ਇੱਕ ਮੌਕਾ ਦਿੱਤਾ ਸੀ ਜੇ ਸੁਧਰ ਨਾ ਸੁਧਰ ਜੋ ਤਾਈਓ ਜੇਲਾਂ ਦੇ ਬਾਹਰ ਲਿਖਿਆ ਸੁਧਾਰ ਕਰੋ ਚਲੋ ਉਹ ਤਾਂ ਅਲੱਗ ਗੱਲ ਦਾ ਸੁਧਾਰ ਕਰਦੀ ਪਰ ਹੁਣ ਤੁਹਾਨੂੰ ਫੇਰ ਇੱਕ ਮੌਕਾ ਮਿਲ ਰਿਹਾ ਸੁਧਰ ਜੋ ਸੁਧਾਰ ਕਰ ਲੋ ਆਪਣਾ ਹੁਣ ਇਹ ਲਿਹਾਜ਼ ਨਹੀਂ ਹੁਣ ਹੋਣਾ ਬਸ ਇੱਕ ਕੰਮ ਕਰ ਲੋ ਅਮਰਤ ਛਕ ਲੋ ਗੁਰੂ ਵਾਲੇ ਬਣ ਜਿਹੜੇ ਮੌਨ ਕੋ ਹੁੰਦੇ ਆ ਕੇਸ ਰੱਖ ਲੋ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ ਵਾਜਾਂ ਵਾਲੇ ਤਾਂ ਇੰਨੇ ਖੁਸ਼ ਹੁੰਦੇ ਨੇ ਜੇ ਕਿਸੇ ਤੇ ਦਸਤਾਰ ਗਾਤਰਾ ਕੜਾ ਦੇਖ ਲੈਣ ਇਹ ਮੇਰਾ ਪਿਆਰਾ ਖਾਲਸਾ ਇਹ ਮੇਰਾ ਸਿੰਘ ਆ ਸੋ ਕਹਿੰਦੇ ਨੇ ਮਿਰਪ ਕੰਨਿਆ ਕਾ ਕਾਰਨ ਇੱਕ ਭਾਇਆ ਭੇਖ ਧਾਰੀ ਰਾਜੇ ਦੀ ਲੜਕੀ ਨਾਲ ਵਿਆਹ ਕਰਾਉਣ ਲਈ ਇੱਕ ਬ੍ਰਹਮਾ ਹੀ ਬਣ ਗਿਆ ਸੀ ਚਾਰ ਬਾਹਾਂ ਲਾ ਲਈਆਂ ਸੀ ਨਕਲੀ ਚਲ ਖਰ ਉਹ ਵਿਸ਼ਨੂੰ ਜੀ ਦੇ ਕਾਲੀ ਵਿਸ਼ਨੂੰ ਜੀ ਸੀਗੇ ਉਹਨਾਂ ਨੇ ਫਿਰ ਲਾਜ ਰੱਖੀ ਕਹਿੰਦੇ ਹਾਂ ਤਾਂ ਚੱਲ ਮੇਰਾ ਹੀ ਨਾਮ ਲੈਂਦਾ ਮੇਰਾ ਰੂਪ ਧਾਰਿਆ ਫਿਰ ਉਹਨਾਂ ਨੇ ਜਾ ਕੇ ਬਚਾਇਆ ਉਹ ਬਾਣਾ ਤਾਂ ਪਾ ਲੋ ਦਾੜੀ ਕੇਸ ਤਰ੍ਹਾਂ ਰੱਖ ਲੋ ਉਹਨੂੰ ਦੇਖ ਕੇ ਮਹਾਰਾਜ ਕਹਿੰਦੇ ਨੇ ਜੇ ਭਾਈ ਦਾਨ ਸਿੰਘ ਅਬਲੂਆਲ ਵਾਲੇ ਨੂੰ ਪਿਆ ਸੀਗਾ ਮਹਾਰਾਜ ਨੇ ਅਮਰ ਸ਼ਕਲਾ ਕੇਸ ਰੱਖ ਲਾ ਕਹਿੰਦੇ ਮਹਾਰਾਜ ਫੇਰ ਕੀ ਹੋਊ ਜੋ ਮੈਂ ਮਹਾਰਾਜ ਕਹਿੰਦੇ ਜੇ ਕੋ ਕੇਸ ਧਾਰੀ ਸਿੰਘ ਹੋਵੇ ਕਿਸੇ ਕਾਰਨ ਕਰਕੇ ਨਰਕਾਂ ਨੂੰ ਚਲੇ ਜਾਵੇ ਕਾਢੀ ਨਰਕ ਤੇ ਧੂ ਕਹਿੰਦੇ ਕੇਸਾਂ ਤੋਂ ਪਛਾਣ ਕਿਸੇ ਕੱਢ ਲੈਨੇ ਨਰਕਾਂ ਚ ਕਹਿੰਦਾ ਮਹਾਰਾਜ ਦਾੜੀ ਮੇਰੀ ਵੱਡੀ ਆ ਦਾੜੀ ਤੋਂ ਪਛਾਣ ਲਿਓ ਕਹਿੰਦਾ ਬਾਪੂ ਕਹਿੰਦੇ ਐ ਨਹੀਂ ਤੂੰ ਮੰਨਣਾ ਸਿਰ ਤੇ ਤੀਰ ਰੱਖ ਕੇ ਨਰਕਾਂ ਦੀ ਹਾਲਤ ਦਿਖਾਈ ਬੇਨ ਕੇਸਾਂ ਸਿਰ ਕੁੱਟੀਆਂ ਨੇ ਚੰਗਾੜੇ ਕੌਣ ਛਡਾਇਆ ਜਿਹੜਾ ਕੇਸ ਕਟਾ ਲੈਂਦਾ ਇਹਨਾਂ ਦੇ ਸਿਰ 'ਚ ਜੁੱਤੀਆਂ ਬਹੁ ਪੈਂਦੀਆਂ ਫਿਰ ਜਾ ਕੇ ਉੱਥੇ ਇੱਥੇ ਸਮਝ ਲੈ ਕਿਹਨੇ ਦੇਖਿਆ ਸਾਡਾ ਫਰਜ ਆ ਸੁਣਾਉਣਾ ਨਹੀਂ ਹੁਣ ਵੀ ਮੈਂ ਸੁਣਾ ਰਿਹਾ ਤੂੰ ਨਾ ਨਹੀਂ ਮੰਨਣਾ ਨਾ ਮੰਨੋ ਪਹਿਲੀ ਬੇਨਤੀ ਤਾਂ ਇਹ ਵੀ ਸੰਥਿਆ ਕਰੋ ਜ਼ਰੂਰ ਪਹਿਲਾਂ ਜਪਜੀ ਸਾਹਿਬ ਸੁਧਾਉਣਾ ਚਾਹੀਦਾ ਸਹਿਜ ਪਾਠਾਂ ਦੀ ਸਮਝਿਆ ਕਰੋ ਲੱਗ ਜੋ ਹੁਣ ਬਸ ਇਹ ਕਹੋ ਵੀ ਮੈਂ ਸਹਿਜ ਪਾਠ ਦਾ ਭੋਗ ਪਾਈ ਜਾਣਾ ਹੁਣ ਹਫਤੇ ਬਾਅਦ ਪੜਨਾ ਹੈ 15 ਦਿਨ ਬਾਅਦ ਪੜਨਾ ਮਹੀਨੇ ਬਾਅਦ ਪੜਨਾ ਸਹਿਜ ਪਾਠ ਦੇ ਭੋਗ ਪਾਉ ਬਾਤ ਜਿਆਦਾ ਤੋਂ ਜਿਆਦਾ ਸਹਿਜ ਪਾਠ ਗੁਰੂ ਘਰਾਂ ਦੀ ਸੇਵਾ ਦਸਵੰਦ ਅੱਡ ਕੇ ਭਲੇ ਕਾਰਜ ਕਰੋ ਭਾਈ ਬੱਤੋ ਬਾਦ ਜਿਹੜਾ ਹਰ ਟਾਈਮ ਸਿਮਨ ਵਾਲੇ ਪਾਸੇ ਹੁਣਾਂ ਮੋਬਾਈਲ ਦੀ ਸਾਰਾ ਫਿਰ ਸਾਰ ਨੂੰ ਗਾਣੇ ਸੁਣੇ ਜਾਣੇ ਗਾਲਾਂ ਕਹਿੰਦੇ ਜਿਹੜਾ ਗਾਲ ਕੱਢਣਾ ਹੈ ਗਾਲ ਕੱਢਣਾ ਹੈ ਇਹ ਵੀ ਪਾਪ ਲੱਗਦਾ ਹੈ ਦਾ ਪਾਪੀ ਬਣ ਜਾਂਦੇ ਮੈਂ ਕਹਿੰਦਾ ਇੰਮੀਆਂ ਲੋਕ ਗਾਲਾਂ ਕੱਢਦੇ ਇੰਮੀਆਂ ਗਾਲਾਂ ਕੱਢਦੇ ਆ ਹਰ ਟਾਈਮ ਗਾਲਾਂ ਦੇ ਉੱਤੇ ਜੋਰ ਦੇਈ ਜਾਂਦੇ ਆ ਆਕਾਰ ਸੇ ਵਾਲੇ ਮਹਾਪੁਰਖ ਦੇਖ ਲਓ ਪ੍ਰਸਾਦਾ ਵਾਹਿਗੁਰੂ ਜਲ ਵਾਹਿਗੁਰੂ ਵਾਹਿਗੁਰੂ ਕਿੱਤੋਂ ਆਇਓ ਵਾਹਿਗੁਰੂ ਕਿੱਥੇ ਜਾਣਾ ਹਰ ਗੱਲ ਨਾਲ ਵਾਹਿਗੁਰੂ ਕਹਿੰਦੇ ਆ ਜਿਹੜੇ ਉਹਨਾਂ ਵਿੱਚ ਸੇਵਾ ਕਰਨ ਜਾਂਦੇ ਪਿੰਡਾਂ ਤੋਂ ਉਹਨਾਂ ਦੇ ਮੂੰਹ ਤੇ ਵੀ ਚੜ ਜਾਂਦਾ ਹੈ ਵਾਹਿਗੁਰੂ ਚਲੋ ਕਿਸੇ ਬਾਣੇ ਨਾਮ ਤਾਂ ਲੈਂਦੇ ਆ ਇਸ ਕਰਕੇ ਮੈਂ ਇਹ ਬੇਨਤੀ ਕਰਦਿਆਂ ਕਿ ਵੱਧ ਤੋਂ ਵੱਧ ਸਾਰੀ ਸਕਦੇ ਮੰਨ ਲਓ ਬੇਨਤੀ ਹੱਥ ਜੋੜ ਕੇ ਬੇਨਤੀ ਆ ਦੇਖੋ ਭਲਾ ਆਪਣਾ ਸਭ ਦਾ ਹੀ ਹੈ ਸਾਡਾ ਵੀ ਹੈ ਤੁਹਾਡਾ ਵੀ ਹੈ ਮੈਂ ਦੋ ਜਗ੍ਹਾ ਕੋਤਰੀ ਸ਼ੁਰੂ ਕੋਈ ਨੂੰ ਸਾਲ ਹੋ ਗਿਆ ਦੋ ਜਗ੍ਹਾ ਖੰਡ ਪਾਠਾਂ ਦੀ ਕੋਤਰੀ ਸ਼ਹੀਦਾਂ ਦੇ ਨਾਮ ਤੇ ਚੱਲਦੀ ਸੀ ਜਦੋਂ ਪਾਣੀ ਆਇਆ ਮੈਂ ਨਾਲ ਦੇ ਨਾਲ ਹੀ ਕਹਿਤਾ ਸੰਗਤ ਨੂੰ ਸਾਰੇ ਵਰਲਡ 'ਚ ਬਈ ਨਾਲ ਹਣ ਹੜਾ ਵੀ ਅਰਦਾਸ ਹੋਵੇ ਸੱਚੇ ਪਾਤਸ਼ਾਹ ਸਾਨੂੰ ਬਚਾ ਲੈਣ 44 ਸਿੰਘਾਂ ਤੋਂ ਮੈਂ ਪਾਠ ਕਰਾਨੇ ਵਿਦਿਆਲਿਆਂ 'ਚ ਚੱਲ ਰਿਹਾ ਸਾਡੇ ਕੋਲ ਤਿੰਨ ਚਾਰ ਵਿਦਿਆਲੇ ਚੱਲਦੇ ਔਰ ਤੁਸੀਂ ਆਮ ਪਾਠੀਆਂ ਤੋਂ ਪਾਠ ਕਰਾਉ ਨਾ ਸੰਥਿਆ ਹੋਈ ਆ ਨਾ ਉਹ ਕੇਸੀ ਨਾ ਔਰ ਨਾ ਕੋ ਮਰਿਆਦਾ ਟਕਸਾਲ ਤਾਂ ਜੇ 12 ਜੇ ਵਾਲੀ ਰੌਣ ਸੀ ਨਹਾ ਕੇ ਬੈਹnde ਸੀ ਜਾਨੀ 11:30 ਨੂੰ ਨਹਾਉਣ ਲੱਗਣਾ 12 ਵਜੇ ਤੱਕ ਕਰਕੇ ਇਸ਼ਨਾਨ ਪਾਣੀ ਤਾਬਿਆ ਜਾ ਕੇ ਬਹਿਣਾ ਸਾਨੂੰ ਹਦਾਇਤ ਸੀ ਕਿ ਕੇਸਾਂ 'ਚ ਵੀ ਜਲ ਪਾ ਕੇ ਬਹਿਣਾ ਅੱਜ ਕੱਲ ਕਿਹੜਾ ਪੇਸਾ ਜ ਪਾਣੀ ਕਿਹੜਾ ਪਾਊਗਾ ਐਡੀ ਠੰਡ ਚ ਉਹ ਪਾਣੀ ਚ ਭਾਵੇਂ ਡੁੱਬ ਜਿਓ ਹੁਣ ਵੀ ਤਾਂ ਡੁੱਬਿਆ ਹੀ ਆ ਐਨੇ ਐਨੇ ਪਾਣੀ ਚ ਫਿਰਦੇ ਵਿੱਚੇ ਪਾਠੀ ਫਿਰਦੇ ਜਦ ਤੈਨੂੰ ਕਿਹਾ ਸੀ ਸਿਰ ਚ ਪਾਣੀ ਪਾ ਲਾ ਬਾਜ ਜਾਏਗਾ ਉਹ ਤਾਂ ਥੋੜੇ ਨਾਲ ਸਰ ਜਾਣਾ ਸੀ ਹੁਣ ਬਾਲੇ ਚ ਡੁੱਬ ਗਿਆ ਜਾ ਕੇ ਇਸ ਕਰਕੇ ਮੈਂ ਤਾਂ ਅੱਜ ਬਸ ਇਹੀ ਬੇਨਤੀ ਕਰਨ ਆਇਆ ਸੀ ਇਹ ਕਥਾ ਸਾਰੇ ਵਰਲਡ ਚ ਜਾਣੀ ਆ ਲਾਈਵ ਜਾ ਰਹੀ ਆ ਅਸੀਂ ਵੀ ਪਾਵਾਂਗੇ ਫਿਰ ਅੱਜ ਸਾਰਿਆਂ ਨੂੰ ਬੇਨਤੀ ਕਰ ਰਹੇ ਆ ਵੀ ਹੁਣ ਤੁਸੀਂ ਜਿਹੜੀ ਮਾਇਆ ਇੱਕ ਮਿੰਟ ਚੇਤੇ ਆ ਗਈ ਵੀ ਰਸਤੇ 'ਚ ਅਸੀਂ ਗੱਲਾਂ ਕਰਦੇ ਆਉਂਦੇ ਸੀ ਅੱਜ ਇੱਕ ਬਹੁਤ ਵੱਡੀ ਇੱਕ ਖੁਸ਼ੀ ਦੀ ਗੱਲ ਹੋਈ ਇੱਕ ਕਿ ਸ੍ਰਿਹਾਲੀ ਵਾਲੇ ਸੰਤ ਬਾਪੁਰਖਾ ਨੇ 500 ਕਰੋੜ ਰੁਪਇਆ ਦੇਣਾ ਹੜ ਪੇਟ ਪੰਜ ਸੌ ਕੋ ਮੈਂ ਕਿਹਾ ਵੀ ਅੱਜ ਮੈਂ ਐਕਸਟੈਂਡਿਡ ਕਰਾਂ ਸਟੇਜ ਤੋਂ ਸਾਰੇ ਕਾਰਸੇਵਾ ਵਾਲੇ ਮਹਾਪੁਰਖਾਂ ਨੂੰ ਉਹ ਬਾਬਿਓ ਬਾਕੀ ਦਾ ਰਾਸ਼ਨ ਪਾਣੀ ਹੈਗਾ ਅਰਜਾਈਆਂ ਤੋਂ ਆਈਆਂ ਵੀ ਦੇ ਦਾਂਗੇ ਨਿਆਣੇ ਦੇ ਬਸਤੇ ਵੀ ਕਿਤਾਬਾਂ ਕਾਪੀਆਂ ਦੇ ਦਾਂਗੇ ਪੋਣੀਆਂ ਚਮਚੀਆਂ ਸਭ ਦੇ ਦਾਂਗੇ ਚੱਕਲ ਨੇ ਬੇਲ ਨੇ ਰੁੜ ਗਿਓ ਵੀ ਦੇ ਦਾਂਗੇ ਟਰੈਕਟਰ ਵੀ ਉਹ ਕਲਾਕਾਰ ਵੀ ਅੱਜ ਕਿ ਖੜੇ ਹੋਗੇ ਇੱਕ ਪੋਸਟ ਪਾਈ ਸੀ ਸ਼ੁਰੂ ਚ ਮੈਂ ਸਾਰੇ ਕਲਾਕਾਰ ਮਦਦ ਕਰੋ ਕਾਰਸੇ ਵਾਲੇ ਨੇ ਕਿਹਾ ਸੀ ਇਹ ਉਹੀ ਨੇ ਜਿਹੜੇ ਡੁੱਬ ਰਹੇ ਵੀ ਜਿਹੜੇ ਹਰ ਮਹੀਨੇ ਬੋਰੀਆਂ ਸਿੱਟੇ ਉਹਨੇ ਨੇ ਘਰਾਂ ਵਿੱਚ ਤੁਸੀਂ ਆ ਚੌਲ ਦੋ ਆ ਕਣਕ ਦੋ ਹੁਣ ਦਿਓ ਉਹਨਾਂ ਨੂੰ ਵਾਪਸ ਫਿਰ ਜਿੰਨੇ ਸੰਤ ਮਾਤਮਾ ਸੀ ਸਾਰਿਆਂ ਨੂੰ ਜਿਹੜੇ ਦੀਵਾਨ ਲਾਉਂਦੇ ਆ ਉਹਨਾਂ ਨੂੰ ਮੈਂ ਕਿਹਾ ਓਏ ਇਹ ਉਹੀ ਨੇ ਜਿਨ੍ਹਾਂ ਨੂੰ ਦੀਵਾਨ ਸੁਣਾ ਸੁਣਾ ਕੇ ਗੱਫਾ ਲਿਆ ਉਹਨੇ ਖੁਦਾ ਕਰੋ ਮਦਦ ਚਲੋ ਮਹਾਰਾਜ ਨੇ ਕਿਰਪਾ ਕੀਤੀ ਸਾਰਿਆਂ ਨੇ ਮਦਦ ਕੀਤੀ ਹੈ ਪਰ ਅੱਜ ਮੈਂ ਫੇਰ ਬੇਨਤੀ ਸਟੇਜ ਤੋਂ ਹੀ ਕਰਦਾ ਕਲਾਕਾਰਾਂ ਨੂੰ ਕਾਰਸੇਵਾਲਾਂ ਨੂੰ ਸੰਤਾ ਮਹਾਤਮਾ ਨੂੰ ਸਾਰੀ ਦੁਨੀਆ ਨੂੰ ਅੱਜ ਮੈਨੂੰ ਪਾਣੀਪੱਤ ਤੋਂ ਰਸਤੇ 'ਚ ਫੋਨ ਆਇਆ ਕਹਿੰਦੇ ਚਾਰ ਤੱਕ ਤਿਆਰ ਖੜੇ ਐ ਸਮਾਨ ਦੇ ਮੈਂ ਕਿਹਾ ਹੱਥ ਜੋੜੇ ਰੱਖ ਉਥੇ ਇੰਨੇ ਪਹੁੰਚ ਗਏ ਆ ਤੁਸੀਂ ਕੱਪੜਾ-ਕੁਪੜਾ ਕੋਈ ਦੇਣਾ ਦਰੀਆਂ ਚਾਦਰ-ਕੇਸ ਸਹਰਾਣੇ ਦੇ ਦਿਓ ਇਹ ਨਾ ਚੀਜ਼ਾਂ ਭੇਜਿਓ ਸਮਾਨ ਦੀ ਸਾਡੇ ਕੋਲ ਕਮੀ ਨਹੀਂ ਹੈ ਪਰ ਮੇਰੀ ਸਾਰੀ ਸੰਗਤ ਅੱਗੇ ਬੇਨਤੀ ਹੈ ਸਾਰੇ ਮਹਾਪੁਰਖਾਂ ਅੱਗੇ ਬੇਨਤੀ ਹੈ ਕਲਾਕਾਰਾਂ ਅੱਗੇ ਬੇਨਤੀ ਹੈ ਭਾਈ ਜੇ ਪੈਸਾ ਲਾਉਣਾ ਨਾ ਇੱਕ ਘੱਗਰਾ ਪਟਿਆਲੇ ਦਾ ਜੜਾ ਡੋਬਦਾ ਸਭ ਕੁਝ ਇੱਥੇ ਤਾਂ ਮੇਰਾ ਮਾਨ ਖੁਸ਼ ਹੈ ਵੀ ਚਲ ਸਾਰਾ ਝੋਨਾ ਠੀਕ ਠਾਕ ਖੜਾ ਉਧਰ ਬਹੁਤ ਡੁੱਬ ਗਏ ਝੋਨਾ ਪਹਿਲਾਂ ਉਹ ਘੱਗਰ ਦੇ ਆਲੇ ਦੋਲੇ ਉੱਚੀਆਂ ਉੱਚੀਆਂ ਜੜੀਆਂ ਹੈਗੀਆਂ ਬੰਨੇ ਬਣਾ ਦੋ ਪੈਸਾ ਲਾਉਣਾ ਤਾਂ ਉੱਥੇ ਲਾਓ ਫੇਰ ਜਿਹੜਾ ਸੱਤ ਲੋਜ ਦੇ ਦੁਆਲੇ ਆਹ ਕਹਿੰਦੇ ਟੁੱਟ ਗਿਆ ਬੰਦ ਆ ਟੁੱਟ ਗਿਆ ਹੁਣ ਲਾ ਇਹ ਬੰਦ ਨੂੰ ਪਾਣੀ ਕੀ ਸਮਝਦਾ ਪੱਕੇ ਬਣਾਓ ਪੱਕੇ ਕੰਕਰੀਟ ਦੇ ਧੀਵੀ ਤੀਤੀ ਫੋਟ ਉੱਚੇ ਬਣਾਓ ਫੇਰ ਉਧਰ ਜਿਹੜਾ ਬਿਆਸ ਹੈ ਬਿਆਸ ਦਰਿਆ ਦੇ ਕਿਨਾਰੇ ਬਣਾਓ ਹਰੀਕੇ ਪੱਤਣ ਦੇ ਕੋਲ ਸਾਰਾ ਕੁਝ ਬਣਾਓ ਫਿਰ ਤੁਸੀਂ ਰਾਵੀ ਤੋਂ ਪਾਣੀ ਜਿਹੜਾ ਆਇਆ ਤੇ ਕਿੰਨਾ ਆਇਆ ਤੇ ਉਹਨਾਂ ਡੋਬਿਆ ਸਾਰਾ ਕੁਝ ਰਾਵੀ ਦੇ ਉੱਤੇ ਬਣਾਓ ਪੈਸੇ ਨਹੀਂ ਅਸੀਂ ਲੈਂਦੇ ਇਹ ਸਾਰੇ ਇਹਨੇ ਵੰਡ ਲੈਂਡ ਕਾਰਸੇਵਾਲੇ ਵੀ ਆਹ ਮੈਂ ਬਣਾਉਂਗਾ ਆਹ ਮੈਂ ਬਣਾਉਂਗਾ ਆਹ ਮੈਂ ਬਣਾਉਂਗਾ ਕਲਾਕਾਰ ਆਪਣਾ ਪੈਸਾ ਉੱਥੇ ਦੇਣ ਜੇ ਤੁਸੀਂ ਜੇ ਇਹ ਰਹੀ ਨਾ ਭਾਈ ਜੇ ਰੁੜ ਗਏ ਸਾਰੇ ਉਹ ਕਲਾਕਾਰੋਂ ਤੁਹਾਨੂੰ ਪੈਸੇ ਕਾਉਣ ਦੂ ਮੈਂ ਵੀ ਕਿਹਾ ਮੈਂ ਕਿਹਾ ਨਾਲੇ ਕਹਿੰਦੇ ਰੱਬ ਵਰ ਕੇ ਸਰੋਤੇ ਮੈਂ ਥੋੜੇ ਰੱਬ ਵਰ ਕੇ ਸਰੋਤੇ ਤਾਂ ਰੁੜ ਗੇ ਵੀ ਇਹ ਰੱਬ ਵਰ ਕੇ ਸਰੋਤੇ ਨੂੰ ਦੋ ਤਾਂ ਸਹੀ ਕੁਛ ਇਸ ਕਰਕੇ ਸਾਰੇ ਥਾਂ ਜਿਹੜੇ ਪਟਿਆਲੇ ਜਿਹੜਾ ਘੱਗਰ ਆ ਸਾਰੇ ਦਰਿਆਵਾਂ ਦੇ ਉੱਤੇ ਪੱਕੇ ਬੰਦ ਬਣਾਉਣ ਲਈ ਕਾਰਸੇਵਾਲੇ ਮਹਾਪੁਰਖ ਅੱਗੇ ਆਉਣ ਬਾਹਰਲੇ ਦੇਸ਼ਾਂ ਨੂੰ ਬੇਨਤੀ ਹੈ ਜੇ ਸੇਵਾ ਕਰਨੀ ਹੈ ਤਾਂ ਇੰਨਾ ਛੀਮਟ ਸਰਿਆ ਬਜਰੀ ਇਹਨਾਂ ਦੇ ਦੋ ਵੀ ਸਾਰਾ ਕੁਝ ਉੱਥੇ ਪੱਕਾ ਹੋ ਜੇ ਤਾਂ ਕਿ ਆਪਾਂ ਇਹ ਬਚਪਚਾ ਕਰ ਸਕੀਏ ਤੇ ਨਾਲ ਕੋਤਰੀਆਂ ਹਰ ਗੁਰਦੁਆਰੇ ਦੇ ਵਿੱਚ ਜਿੱਥੇ ਵੱਡੇ ਵੱਡੇ ਡੇਰੇ ਮਾਪੁਰਖਾਂ ਦੇ ਆ ਉਹ ਸਰਬੱਤ ਦੇ ਭਲੇ ਲਈ ਪਰ ਪਾਠੀ ਚੰਗੇ ਲਾਇਓ ਇਹਨਾਂ ਪਾਠੀ ਗਲਤ ਕਰੀ ਜਾਣ ਉਹ ਬਿਲਕੁਲ ਪਾਠ ਜਿਹੜੇ ਆ ਕਕਸਾਲੀ ਪਾਠੀ ਹੋਵੇ ਜਪਜੀ ਸਾਹਿਬ ਨਾਲ ਰੱਖਿਆ ਹੋਵੇ ਜੋਤੂ ਕੂਪ ਦੀਪ ਤਲ ਕੁੰਭ ਨਾਲ ਇਹ ਸਾਰਾ ਕੁਝ ਰੱਖਣਾ ਪੈਂਦਾ ਹੁੰਦਾ ਮਤ ਦਸਵੇਂ ਪਾਤਸ਼ਾਹ ਨੇ ਮਰਿਆਦਾ ਚਲਾਈ ਹੈ ਉਹ ਤਾਂ ਜਿਨ੍ਹਾਂ ਨੇ ਇਹ ਗੱਲ ਦੇ ਵਿੱਚ ਲਾਤ ਅੜਾਈ ਆ ਉਹ ਤਾਂ ਬੰਦੇ ਛੱਡੇ ਹੋਏ ਆ ਸਾਡੇ ਚ ਉਹ ਤਾਂ ਖਰੀਦੇ ਹੋਏ ਬੰਦੇ ਕਹਿੰਦੇ ਆ ਇਸ ਕਰਕੇ ਸਾਰੀ ਸੰਗਤ ਨੂੰ ਭਾਈ ਬੇਇੱਜ਼ਤੀ ਆ ਤੇ ਇੱਕ ਤਾਂ ਇਹ ਬੰਦ ਪੱਕੇ ਕਰਨੇ ਜਿਹੜੀ ਚੀਜ਼ ਦੀ ਹੁਣ ਸਾਰਿਆਂ ਨੂੰ ਇੱਥੋਂ ਹੀ ਮੈਂ ਬੇਨਤੀ ਕਰਨਾ ਸਾਰੀ ਦੁਨੀਆ 'ਚ ਖਾਦ ਖਰਾਕ ਤਾਂ ਬਹੁਤ ਆ ਗਈ ਐ ਹੁਣ ਘਰ ਬਣਾ ਕੇ ਦੇਣੇ ਆ ਮੰਜੇ ਬਿਸਤਰੇ ਦੇਣੇ ਆ ਕਾਪੀਆਂ ਕਿਤਾਬਾਂ ਦੇਣੀਆਂ ਅਸੀਂ ਜਿੰਨਾ ਯਤਨ ਹੋਊਗਾ ਕਰਾਂਗੇ ਪਰ ਤੁਸੀਂ ਵੀ ਪਿੰਡਾਂ ਵਾਲੇ ਇੱਕ ਇੱਕ ਪਿੰਡ ਲੈ ਲਓ ਵੀ ਜਿੰਨੇ ਨਿਆਣਿਆਂ ਉਹ ਤੁਹਾਨੂੰ ਅਸੀਂ ਵਰਦੀਆਂ ਵੀ ਲੈ ਕੇ ਦੇਵਾਂਗੇ ਆਪਣਾ ਪੰਜਾਬ ਆ ਆਪ ਸੰਭਾਲੋ ਪੰਜਾਬ ਨਾਲ ਪੰਜਾਬ ਹੀ ਖੜੇਗਾ ਇਹ ਗੱਲ ਪੱਕੀ ਹੋਰ ਤਾਂ ਕਿਹਨੇ ਸੰਭਾਲਣਾ ਉਹ ਤਾਂ ਕਹਿੰਦੇ ਉੱਥੇ ਜਾਂਦੇ ਉੱਥੇ ਮਗਰ ਉਹ ਤਾਂ ਮਦਦ ਕਰਨ ਜਾਂਦੇ ਉਹਨਾਂ ਕੋਲ ਵਿਚਾਰਾਂ ਕੋਲ ਕੀ ਆ ਉਹ ਬੀੜੀਆਂ ਜਿਹੜੇ ਪੀਣ ਵਾਲੇ ਆ ਜਾਂ ਜਰਦਾ ਤਮਾਕੂ ਲਾਉਣ ਵਾਲੇ ਆ ਉਹਨਾਂ ਕੋਲ ਤਾਂ ਆਪਣੀ ਰੋਟੀ ਉਹ ਮਜ਼ਦੂਰੀ ਕਰਕੇ ਤਾਂ ਰੋਟੀ ਖਾਂਦੇ ਆ ਉਹਨਾਂ ਨੇ ਕਿਸੇ ਨੂੰ ਕੀ ਦੇਣਾ ਤੁਸੀਂ ਮਹਾਰਾ ਸੱਚੇ ਪਾਤਸ਼ਾਹ ਇਹ ਤੁਹਾਨੂੰ ਸਰਦਾਰੀਆਂ ਬਖਸ਼ੀਆਂ ਸੱਚੇ ਪਾਤਸ਼ਾਹ ਨੇ ਉਸੇ ਸਾਰੇ ਜਾਣੇ ਇਹ ਇੱਕ ਇੱਕ ਪਿੰਡ ਵੀ ਸੰਭਾਲ ਨੂੰ ਆ ਇੱਥੇ ਅਸੀਂ ਆ ਦੇਵਾਂਗੇ ਅਸੀਂ ਆ ਦੇਵਾਂਗੇ ਸਤਿਗੁਰੂ ਮੇਰ ਭਰਿਆ ਹੱਥ ਰੱਖਣ ਸਾਰਿਆਂ ਤੇ ਅਸੀਂ ਵੀ ਜਿੰਨਾ ਜ਼ੋਰ ਲੱਗਦਾ ਮੈਂ ਵੀ ਲਾਉਂਗਾ ਅਸੀਂ ਉਦੋਂ ਦੇ ਬੈਠੇ ਨਹੀਂ ਆ ਸਾਡੀ ਜਿੰਨੀ ਵੀ ਟੀਮ ਹੈ ਮੇਰੇ ਨਾਲ ਬੇਟਾ ਡਾਕਟਰ ਮਹਾਨ ਸਿੰਘ ਹੈ ਇਹਨਾਂ ਨਾਲ ਹੋਰ ਡਾਕਟਰ ਲੜ ਕੇ ਡੇਰਾ ਬਾਬਾ ਨਾਨਕ ਅਜਨਾਲਾ ਅਤੇ ਹੋਰ ਜਿਹੜਾ ਫਤੇਗੜ ਚੂੜੀਆਂ ਹੋਰ ਇਲਾਕਿਆਂ ਦਵਾਈਆਂ ਵੰਡ ਕੇ ਆਏ ਆ ਸਾਨੂੰ ਮਹਾਰਾਜ ਦੀ ਕਿਰਪਾ ਨਾਲ ਹੁਣ ਹੋਰ ਦਵਾਈਆਂ ਮਿਲ ਗਈਆਂ ਸੰਗਤ ਵੱਲੋਂ ਬਹੁਤ ਪੂਰੀ ਗੱਡੀ ਭਰ ਗਈ ਦਵਾਈਆਂ ਦੀ ਅੱਜ ਫਰੋਜ਼ਪੁਰ ਤੇ ਫਾਜ਼ਿਲਕਾ ਦਾ ਪਤਾ ਕੀਤਾ ਪਾਣੀ ਤਾਂ ਉੱਤਰ ਗਿਆ ਪਰ ਬਿਮਾਰੀਆਂ ਬਹੁਤ ਫੈਲ ਗਈਆਂ ਜੋ ਕਿਸੇ ਨੂੰ ਚਾਹੀਦਾ ਆਪ ਵੀ ਕਰੋ ਹਿੰਮਤ ਦਸਵੰਦ ਕੱਢ ਕੇ ਸਾਰਿਆਂ ਦੀ ਸੇਵਾ ਕਰੋ ਕਿਉਂਕਿ ਮੈਂ ਸਮੇਂ ਦੇ ਹਿਸਾਬ ਨਾਲ ਹੀ ਹੁਣ ਬੋਲਿਆ ਔਰ ਤੁਸੀਂ ਕਹੋ ਮੈਂ ਇੱਥੇ ਉਹਨਾਂ ਵਿਦਵਾਨ ਦੀ ਕਥਾ ਸ਼ੁਰੂ ਕਰਕੇ ਬਹਿ ਜਾ ਤੁਸੀਂ ਕਹੋ ਇਹ ਤਾਂ ਮਰ ਰਹੇ ਆ ਤੈਨੂੰ ਵਿਦਵਾਨ ਦੀ ਕਥਾ ਵੀ ਪਈ ਹੈ ਮੈਂ ਉਸੇ ਵਿਸ਼ੇ ਤੇ ਬੋਲਣ ਰਾਜ ਪ੍ਰੋਬ ਲਈ ਹੋ ਸਾਰਿਆਂ ਨੂੰ ਰੋਜ਼ ਗੁਰਦੁਆਰੇ ਜਾਣਾ ਇਹ 5 24 ਸਾਹਿਬ ਕਰੋ ਚਾਹੇ ਇੱਕ ਕਰੋ ਸੁਣ ਸੁਣ ਕੇ ਕਰੋ ਤੇ ਫਿਰ ਖੜ ਕੇ ਕਹੋ ਮਹਾਰਾਜ ਮੈਂ ਇਹ ਪੰਥ ਦੀ ਚੜ੍ਹਦੀ ਕਲਾ ਲਈ ਇਹ ਪੰਜਾਬ ਨੂੰ ਫੜਾ ਤੋਂ ਉਚਾਉਣ ਲਈ ਇਸ ਸਰਬੱਤ ਦੇ ਭਲੇ ਲਈ ਬਾਠ ਕਰ ਰਿਹਾ ਹਾਂ ਸਾਰਿਆਂ ਨੂੰ ਮਹਾਰਾ ਸੱਚੇ ਪਾਤਸ਼ਾਹ ਬਚਾਓ ਤੁਹਾਡੀ ਇੱਕ ਇੱਕ ਚੌਪਈ ਸਾਹਿਬ ਦਾ ਪਾਠ ਪੰਜ ਪੰਜ ਚੌਪਈ ਸਾਹਿਬ ਦੇ ਪਾਠ ਲੱਖਾਂ ਅਰਬਾਂ ਦੀ ਗਿਣਤੀ ਜਦ ਚਲੇ ਗਏ ਇਹ ਫਰਿਆਦ ਉੱਤੇ ਜਾ ਕੇ ਲੱਗ ਗਈ ਪਰਮੇਸ਼ਰ ਨੂੰ ਵੀ ਤਰਸ ਆ ਜਾਊਗਾ ਵੀ ਹਾਂ ਇਹਨਾਂ ਨੇ ਹੁਣ ਬੇਨਤੀਆਂ ਕਰਤੀਆਂ ਅਮਰ ਛਕਲੇ ਬਹੁਤਿਆਂ ਨੇ ਰਹਿਤ ਰੱਖ ਲਈ ਫੇਰ ਤੁਹਾਡੇ ਤੇ ਆਸ਼ੀਰਵਾਦ ਹੋ ਜਾਊਗਾ ਜੇ ਇਦਾਂ ਹੀ ਰਹੇ ਪਤਾ ਪੰਜਾਬ ਕਿੰਨੀ ਸ਼ਰਾਬ ਪੀਂਦਾ ਰੋਜ਼ ਬਹੁਤ ਸ਼ਰਾਬ ਪੀਂਦੇ ਆ ਪਹਾੜੀਏ ਇੰਨੀ ਸ਼ਰਾਬ ਪੀ ਪੀ ਕੇ ਰੋਜ਼ ਲਟ ਜਾਂਦੇ ਆ ਤਾਂ ਨਰਾਜ਼ਗੀ ਹੋਈ ਆ ਸੰਸਾਰ ਭਰ ਵਿੱਚ ਕਿਹਾ ਸੀ ਮਾਰਨ ਤੰਬਾਕੂ ਨਾ ਵਰਤੋ ਗਾਂ ਦਾ ਖੂਨ ਆ ਇਹ ਤੰਬਾਕੂ ਹੀ ਵਰਤੇ ਜਾਂਦੇ ਆ ਰੋਜ਼ ਇੰਨੇ ਮੁਰਗੇ ਬੱਕਰੇ ਵੱਢੀ ਜਾਂਦੇ ਆ ਮੱਛੀਆਂ ਖਾਈ ਜਾਂਦੇ ਆ ਫਿਰ ਇੱਕ ਦਿਨ ਤਾਂ ਆਉਂਦਾ ਹੀ ਆ ਫਿਰ ਉਹ ਜਦ ਬਦਲਾ ਲੈਣਾ ਉਹਨਾਂ ਨੇ ਆਉਂਦਾ ਪਰੇ ਇਸ ਕਰਕੇ ਇਹ ਸਾਡੇ ਤੇ ਸੰਕਟ ਆਇਆ ਪਾਪ ਕਰਨੇ ਛੱਡ ਦਿਓ ਪੁੰਨ ਕਰੋ ਜਿੰਨੇ ਹੋ ਸਕਦੇ ਆ ਬਾਣੀ ਪੜੋ ਮਹਾਪੁਰਖਾਂ ਨੇ ਵੀ ਬੜੀ ਮਦਦ ਕੀਤੀ ਸੀਗੀ ਇਹਨਾਂ ਦੇ ਵੀ ਕੋਤਕ ਬਸ ਪਰੇ ਦੇ ਹੀ ਆ ਕਾਰਗਿਲ ਦੀ ਲੜਾਈ 'ਚ ਇਹਨਾਂ ਨੇ ਬਹੁਤ ਮਦਦ ਕੀਤੀ ਸੀ ਫੌਜੀਆਂ ਦੇ ਇੱਥੋਂ ਬੈਠਿਆ ਨਹੀਂ ਇਹ ਨਹੀਂ ਕਿ ਉੱਥੇ ਗਏ ਸੀ ਇੱਥੋਂ ਬੈਠਿਆ ਨੇ ਮੋਰਚਾ ਜਿਤਾਤਾ ਸੀ ਤਾਕਤ ਆ ਨਾਨਕ ਦਾਸ ਮੁਖਤੇ ਜੋ ਬੋਲਾ ਪੀਹਾਂ ਉਹਾਂ ਸੱਚ ਹੋਵੇ ਤੂੰ ਸੇ ਵੀ ਆਪਣੀ ਜ਼ਬਾਨ ਦੇ ਉੱਤੇ ਕੋਈ ਗਾਲ ਨਾ ਕੱਢੋ ਕਿਸੇ ਨੂੰ ਮਾੜਾ ਨਾ ਕਹੋ ਨਿੰਦਾ ਚੁਗਲੀ ਨਾ ਕਰੋ ਤੁਹਾਡੀ ਜ਼ਬਾਨ ਤੇ ਹਰ ਟਾਈਮ 25 ਜਪਜੀ ਸਾਹਿਬ ਬੋਲ ਬੋਲ ਕੇ ਰਾਮ ਨਾਲ ਕਰੋ ਕਹਿੰਦੇ ਜਾ ਬੁੱਧੂ ਸੋ ਤੇਰਾ ਵਾ ਕੱਚਾ ਹੀ ਰਹੇਗਾ ਫੇਰ ਆਵਾ ਕੱਚਾ ਹੀ ਰਹਾ ਉਹ ਕਹਿੰਦੇ ਮਹਾਰਾਜ ਤੁਸੀਂ ਤਾਂ ਕਹੇ ਸੀ ਤੇਰਾ ਆਵਾ ਪੱਕੇਗਾ ਇਹ ਕੌਣ ਹੁੰਦਾ ਕਹਿਣ ਵਾਲਾ ਤੇ ਕੱਚਾ ਰੱਖਣ ਵਾਲਾ ਮਹਾਰਾਜ ਕਹਿੰਦੇ ਇਹਦੀ ਰਸਨਾ ਤੇ ਗੁਰੂ ਨਾਨਕ ਦੇਵ ਜੀ ਬੈਠੇ ਆ 25 ਜਪਜੀ ਸਾਹਿਬ ਇਹ ਬੋਲ ਬੋਲ ਕੇ ਕਰਦਾ ਮੈਂ ਕਿਵੇਂ ਰੋਕ ਸਕਦਾ ਮੇਰਾ ਸਿੱਖ ਬਚਨ ਕਰਦੇ ਮੈਂ ਟਾਲਦਾ ਨਹੀਂ ਜਦੋਂ ਤੁਸੀਂ ਰੋਜ਼ ਚੌਪਈ ਸਾਹਿਬ ਅਨੰਦ ਸਾਹਿਬ ਜਬਜੀ ਸਾਹਿਬ ਕੋਈ ਵੀ ਦਸਮਨ ਦੀ ਬਾਣੀ ਪੜ੍ਹ ਕੇ ਕਹ ਮਹਾਰਾਜ ਇਹ ਪੰਥ ਨੂੰ ਦਿੱਤਾ ਮਹਾਰਾਜ ਹੁਣ ਸਾਨੂੰ ਹੋਰ ਨਹੀਂ ਚਾਹੀਦਾ ਸਾਨੂੰ ਚਾਹੀਦਾ ਵੀ ਇਹ ਪੰਜਾਬ ਦੀ ਰੱਖਿਆ ਕਰੋ ਬਸ ਬੇਨਤੀ ਕਰੋ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਅੱਜ ਮੈਂ ਇਸੇ ਵਿੱਚ ਤਾਂ ਬੋਲਿਆ ਕਿ ਇਹਦੀ ਲੋੜ ਸੀ ਆਓ